ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁਰਦੁਆਰਾ ਨੈਕੀਆਣਾ ਸਾਹਿਬ ਪੰਜੌੜੇ ਤੋਂ ਲਾਈਵ ਹੋ ਰਿਹਾ, ਜਿੱਥੇ ਕਿ ਟਰੱਕ ਬਜਰੀ ਨਾਲ ਭਰਿਆ ਨਹਿਰ ਦੇ ਵਿੱਚ ਡਿੱਗ ਪਿਆ ਆ। ਦੋ ਹੈਡਰੇ ਹੁਣ ਉਹਨੂੰ ਕੱਢ ਰਹੇ ਆ ਤੇ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗਾ। ਆਹ ਦੇਖੋ ਕਿ ਟਰੱਕ ਸਾਰਾ ਪੁੱਠਾ ਪੈ ਗਿਆ ਵਾ। 1, 2, 3, 4, 5, ਬੜਾ ਟਰਾਲਾ ਵਾ ਜੀ। ਆਓ ਮੈਂ ਤੁਹਾਨੂੰ ਲਾਈਵ ਤਸਵੀਰ ਦਿਖਾਵਾਂ। ਮੈਨੂੰ ਯਾਰ ਸਰਕਾਰ ਦੀ ਵੀ ਸਮਝ ਨਹੀਂ ਆਉਂਦੀ, ਜਿਹੜੇ ਕਹਿੰਦੇ ਆ ਕਿ 100% ਕੰਮ ਕਰਦੇ ਤਾਂ 100% ਕੰਮ ਕਰ ਦਿੱਤੇ ਆ, ਕਿ ਕਿੰਨੇ ਕੁ ਕਰਨੇ ਚਾਹੁੰਦੇ ਆ, ਕਿੰਨੇ ਕੁ ਇਲਾਕੇ 'ਚ ਮੌਤਾਂ ਕਰਾਉਣੀਆਂ ਚਾਹੁੰਦੇ ਆ, ਕਿ ਇਹਦੇ ਬਾਰੇ ਵੀ ਕੋਈ ਅੰਦਾਜ਼ਾ ਨਹੀਂ ਹੈਗਾ। ਆਹ ਦੇਖੋ ਕਿ ਪਬਲਿਕ ਕਿੰਨੀ ਇੱਥੇ ਇਕੱਠੀ ਹੋਈ ਓ ਆ ਕਿ ਜਾਮ ਲੱਗਾ ਪਿਆ ਵਾ। ਇਹ ਸਰਕਾਰ ਨੂੰ ਚਾਹੀਦਾ ਵਾ ਕਿ ਮੰਤਰੀ ਸੰਤਰੀ ਅਸੀਂ ਤਾਂ ਹੀ ਬਣਾਉਂਦੇ ਆ ਕਿ ਸਾਡੀ ਪਬਲਿਕ ਦੀ ਸੇਫ ਸਾਈਡ ਹੋਵੇ। ਜੇ ਕਰਨਾ ਕੁਛ ਤੇ ਮੰਤਰੀ ਸੰਤਰੀ ਦੀ ਕੋਈ ਕੀਮਤ ਨਹੀਂ ਹੈਗੀ। ਇਹ ਕਿੰਨੀਆਂ ਕਿੱਥੇ ਸਰਕਾਰ ਮੌਤਾਂ ਕਰਾਉਣੀਆਂ ਚਾਹੁੰਦੀ ਆ? ਦੱਸੋ ਜੀ, ਇੱਥੇ ਡੌਲਾ ਕਿੱਥੇ ਆ? ਆਹ ਪੱਕੀ ਸੜਕ ਆ, ਤੁਸੀਂ ਆਹ ਵਾਈਟ ਲਾਈਨ ਦੇਖੋ, ਆਹ ਥੱਲੇ ਉੱਤੇ ਹੀ ਆ। ਕਿਤੇ ਐਕਸੀਡੈਂਟ ਨਾ ਹੋਣ ਤੇ ਹੋਰ ਕੀ ਹੋਵੇ। ਇੱਕ ਇੱਧਰ ਆਹ ਹੈਡਰਾ ਲੱਗਾ ਵਾ। ਹਾਂਜੀ, 1, 2, 3, 4, 5, 18 ਟਾਇਰ ਆ ਜੀ। ਪੂਰੀ ਰੇਲ ਗੱਡੀ ਦੀ ਰੇਲ ਗੱਡੀ ਆ, ਪਰ ਇੱਥੇ ਕੋਈ ਅੜਿੱਕਾ ਨਹੀਂ ਹੈਗਾ, ਕੋਈ ਮਿੱਟੀ ਦਾ ਨਹੀਂ ਹੈਗਾ। ਜਾਂ ਕਹਿੰਦੇ ਰੇਲਿੰਗ ਲੱਗਣੀ ਆ, ਲੱਗਣੀ ਆ, ਲੱਗਣੀ ਕਾਹਤੋਂ? ਸਾਨੂੰ ਇਹ ਨਹੀਂ ਸਮਝ ਲੱਗਦੀ ਲੱਗਣੀ ਕਾਹਤੋਂ ਆ। ਹੁਣ ਆਲੇ ਦੁਆਲੇ ਦੇ ਆ ਦੇਖੋ ਕਿ ਇਹਦੇ ਸੰਗਲ ਆ, ਹੈਡਰਾ ਪਿਆ, ਇੱਧਰ ਹੈਡਰਾ ਖੜਾ ਵਾ। ਆਲੇ ਦੁਆਲੇ ਟ੍ਰੈਫਿਕ ਜਾਮ ਹੋਇਆ ਵਾ, ਲੋਕ ਕਾਹਲੇ ਆਪੋ ਆਪਣੇ ਕੰਮਾਂ ਤੇ ਜਾਣ ਨੂੰ। ਆ ਦੇਖੋ ਇੱਧਰ ਵੀ ਜਾਮ ਲੱਗ ਗਿਆ ਵਾ। ਹੁਣ ਕੀਤਾ ਕੀ ਜਾ ਸਕੇ ਕਿ ਪਬਲਿਕ ਜਿਹੜੀ ਆ ਕਿ ਬਹੁਤ ਦੁਖੀ ਆ।
ਆਹੀ ਬਾਂਸ, ਜਿਹੜੇ ਬਾਂਸ ਲਾਏ ਹੋਏ ਆ ਨਾ, ਇਹਦੇ ਕਰਕੇ ਹੁੰਦਾ ਜੀ ਸਾਰਾ ਕੁਝ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਹ ਜਿਹੜੇ ਬਾਂਸ ਲੱਗੇ ਹੋਏ ਆ ਜੀ, ਲਾਏ ਹੋਏ ਸਰਕਾਰ ਨੇ, ਇਹਦੇ ਕਰਕੇ ਹੁੰਦਾ ਜੀ ਨੁਕਸਾਨ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਗੁਰਪ੍ਰੀਤ ਜੀ।
ਇਹ ਕਿੱਥੋਂ ਜੀ?
ਇੱਥੋਂ ਨਗਦੀਪੁਰ ਤੋਂ ਹੀ ਆ ਜੀ।
ਅੱਛਾ ਜੀ।
ਹਾਂਜੀ।
ਇਹ ਤਾਂ ਬਾਂਸਾਂ ਨੇ ਤਾਂ ਖਾਧੀ ਕੜ੍ਹੀ, ਆਹੀ ਨਹੀਂ ਅੜਿੱਕਾ ਤਾਂ ਹੈਗਾ।
ਆ ਵੀ ਬਹੁਤ, ਹਾਂਜੀ, ਜਗ੍ਹਾ ਹੀ ਹੈ ਨਹੀਂ ਜੀ, ਕਿਉਂਕਿ ਗੱਡੀ ਜਦੋਂ ਉਧਰੋਂ ਕੋਈ ਆਉਂਦੀ ਇੱਧਰ ਹੋ ਜਾਂਦੀ ਆ।
ਤਾਂ ਦੇਖੋ ਵਾਈਟ ਲਾਈਨ ਤੋਂ ਬਾਅਦ ਕੀ ਆ। ਹਾਂ ਹਾਂਜੀ ਸਰਦਾਰ ਜੀ, ਆਪਣਾ ਕੀ ਨਾਂ ਜੀ?
ਜੀ, ਆਪਣਾ ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਕੋਟ ਫਤੂਹੀ ਜੀ।
ਇਹ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ?
ਅਸੀਂ ਕਹਿਣਾ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਟਰੱਕ ਅੱਗੇ ਵੀ ਤੁਸੀਂ ਰਿਪੋਰਟ ਕੀਤੀ ਆ, ਵਾਰ-ਵਾਰ ਤੁਸੀਂ ਇੰਨਾ ਤੁਸੀਂ ਦੁਨੀਆ ਨੂੰ ਦਿਖਾਲਦੇ ਆ, ਇੰਨੇ
ਹਾਂਜੀ,
ਇੱਥੇ ਹੀ ਹੁੰਦੇ ਜੀ ਸਾਰੇ
ਇੰਸੀਡੈਂਟ ਹੁੰਦੇ, ਇੰਨਾ ਪ੍ਰੋਬਲਮ ਪੈਂਦੀ ਇੱਥੇ ਕਿ ਕੀ ਇਹ ਬੈਰੀਅਰ ਨਹੀਂ ਲਾ ਸਕਦੇ?
ਹਾਂਜੀ, ਠੀਕ ਹੈ, ਮਿੱਟੀ ਤੇ ਲੱਗਣੀ ਚਾਹੀਦੀ ਆ।
ਜਿੱਲੇ ਕੋਈ ਜਿੱਲੇ ਜਾਨ ਜਾਊਗੀ, ਕੋਈ ਖਰਾਬੀ ਹੋਊਗੀ, ਕਾਂ ਫੇਰ ਕਰੂਗੇ, ਕਰਨਾ ਕਾਹਦੇ ਨਹੀਂ।
ਬੈਰੀਅਰ ਨੇ ਵੀ ਜੀ, ਵੱਡੀ ਗੱਡੀ ਕਿੱਥੇ ਰੋਕ ਲੈਣੀ ਆ।
ਕਹੀ ਜਾਂਦੇ ਰੇਲਿੰਗ ਲਾਉਂਦੇ, ਰੇਲਿੰਗ ਤਾਂ ਸਾਨੂੰ ਪਤਾ ਨਹੀਂ।
ਰੇਲਿੰਗ ਕਹੀ ਜਾਂਦੇ ਆ,
ਅੱਗੇ ਮਿੱਟੀ ਤੇ ਲੱਗਾ ਹੁੰਦਾ ਉਹਨੂੰ ਅਸੀਂ ਪੰਜਾਬੀ ਲੋਕ, ਪੇਂਡੂ ਲੋਕ ਡੌਲਾ ਕਹਿੰਦੇ ਸੀ।
ਗੱਲਾਂ ਨਾਲ ਪਕੌੜੇ ਬਣਾਈ ਜਾਂਦੇ, ਕਰਦਾ ਕੋਈ ਨਹੀਂਗਾ।
ਹਾਂਜੀ ਹਾਂਜੀ,
ਹਾਂਜੀ, ਕਰਦਾ ਨਹੀਂ ਜੀ ਕੋਈ।
ਸੜਕ ਉੱਚੀ ਕਰੀ ਜਾਂਦੇ ਆ ਜੀ।
ਸਰਕਾਰ ਦੀ ਬਹੁਤ ਵੱਡੀ ਲਾਪਰਵਾਹੀ ਹੈ ਜੀ। ਇੱਥੇ ਰੋਜ਼ ਇੱਕ ਜਾਂ ਦੋ ਗੱਡੀਆਂ ਡਿੱਗਦੀਆਂ ਡਿੱਗਦੀਆਂ ਲਾਜ਼ਮੀ ਜੀ ਇੱਥੇ।
ਹਾਂਜੀ, ਠੀਕ ਹੈ ਜੀ।
ਇਹ
ਬਾਬੂ ਜੀ ਕੁਝ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਜੀ ਬਸ ਜਾਮ ਲੱਗਾ ਸੀਗਾ, ਅਸੀਂ ਤਾਂ ਉੱਥੇ ਫਸੇ ਹੋਏ ਆ।
ਹਾਂਜੀ, ਠੀਕ ਹੈ, ਜਾਮ ਤਾਂ ਜੀ ਹੁਣ ਫਸਣਾ ਪੈਣਾ, ਹੁਣ ਬੱਸ ਦੀ ਗੱਲ ਤਾਂ ਇਹਨਾਂ ਦੇ ਵੀ ਨਹੀਂ ਹੈਗੀ ਆ।
ਇਹ ਜਾਮ ਨਾ ਕੱਢਣਾ ਪੈਣਾ।
ਹਾਂਜੀ, ਇਹ ਜਾਮ ਦੇ ਨਾਲ ਹੀ ਕਰਨਾ ਪੈਣਾ। ਇਹ ਨੌਜਵਾਨ ਦੇਖ ਲਓ ਕਿ ਕਿੰਨੇ ਤੰਗ ਸਾਰੇ, ਹੁਣ ਬੱਸ ਦੀ ਕਿਸੇ ਦੀ ਗੱਲ ਨਹੀਂ। ਜਦੋਂ ਇੱਥੇ ਕੋਈ ਅੜਿੱਕਾ ਫੜਿੱਕਾ ਨਹੀਂ ਕਿ ਇੱਥੇ ਅੱਗੇ ਮਿੱਟੀ ਦਾ ਆਇਆ ਸੀ, ਉਹਨੂੰ ਪੇਂਡੂ ਲੋਕ ਆਪਣੀ ਪੇਂਡੂ ਭਾਸ਼ਾ ਡੌਲਾ ਕਹਿੰਦੇ ਸੀਗੇ। ਹਾਂਜੀ, ਕੋਈ ਡੌਲਾ ਹੈ ਨਹੀਂ ਹੈਗਾ। ਹੁਣ ਇੱਥੇ ਕੀ ਕੀਤਾ ਜਾਵੇ?
ਜਾਂ ਜੀ ਮਨਾਹੀ ਕੀਤੀ ਜਾਵੇ ਟਰੱਕਾਂ ਨੂੰ ਇੱਧਰ ਆਉਣ ਤੋਂ।
ਹਾਂ, ਹੈਡਰ ਜਿਹੜੇ ਆ ਦੋ ਲੱਗੇ ਵਾ, ਇੱਕ ਆ ਖੜਾ ਵਾ, ਇੱਕ ਉਹ ਖੜਾ ਹੈਡਰ। ਬਾਈ, ਇਹ ਤੁਹਾਡਾ ਟਰੱਕ ਆ ਭਾਈ?
ਇਹਨਾਂ ਦਾ
ਇਹਦਾ ਕਰੇਨ ਵਾਲੇ ਆ ਜੀ।
ਹੈ ਹੈਡਰ ਜਾਣ ਕੇ ਡਰਾਈਵਰ ਦਾ ਬਚਾਅ ਹੋ ਗਿਆ।
ਉਹ ਉਹਦੇ ਡਰਾਈਵਰ ਜੀ, ਉਹ ਉਹਦੇ ਪਰੇ ਖੜਾ, ਉਹ ਪਰਨਾ ਬੰਨਿਆ ਉਹ।
ਉਹ ਪਰਨਾ ਬੰਨੇ। ਚਲੋ ਜੀ, ਵਾਹਿਗੁਰੂ ਦੀ ਬੜਾ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਨਿਆਣੇ ਨਿੱਕੇ ਹਰ ਇੱਕ ਦੇ ਆ ਕੇ ਉਹਦਾ ਬਚਾ ਗਿਆ। ਉਹ ਡਰਾਈਵਰ ਜਿਹੜਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਇਹ ਉਹ ਡਰਾਈਵਰ ਖੜਾ ਸਾਹਮਣੇ, ਉਹ ਸੰਗਲ ਜਿਹਾ ਰੱਸਾ ਜਿਹਾ ਕਰ ਰਿਹਾ ਵਾ, ਐਨ ਪੂਰਾ ਬਚਾਅ ਮਾਲਕ ਨੇ ਕਰ ਦਿੱਤਾ ਜਿੱਦਾਂ ਗੱਡੀ ਉਲਟ ਗਈ।
ਹੈਗਾ ਜੀ, ਆਹ ਉਹ ਮਾਲਕ ਆ ਜੀ ਗੱਡੀ ਦੇ।
ਇਹ ਕਿਹੜੇ ਆ ਜਾਮਣੀ ਕਮੀਜ਼ ਵਾਲਾ?
ਹਾਂਜੀ ਹਾਂਜੀ, ਆਹ ਗੱਡੀ ਦਾ ਮਾਲਕ ਨੇ।
ਅੱਛਾ ਜੀ, ਚਲੋ
ਇਹਨਾਂ ਤੇ ਕਰੋ ਜਰਾ ਜੀ।
ਚਲੋ, ਵਾਹਿਗੁਰੂ ਮੈਂ ਕਹਿੰਦਾ ਸ਼ੁਕਰਗੁਜ਼ਾਰ ਆ ਅਸੀਂ ਆਪਣੇ ਨੂੰ ਪਰਮਾਤਮਾ ਲੱਖ ਲੱਖ ਸ਼ੁਕਰਗੁਜ਼ਾਰ ਕਰਦੇ ਆ, ਇਹਨਾਂ ਦਾ ਬਚਾਅ ਹੋ ਗਿਆ ਜੀ।
ਜਾਨ ਬਾਤ।
ਵਾਹਿਗੁਰੂ ਸਭ ਦਾ ਬਚਾਅ ਕਰੇ ਜੀ। ਇਹ ਦੇਖ ਲਓ ਜੀ। ਹਾਂਜੀ, ਕੋਈ ਸਰਕਾਰ ਬਾਰੇ ਬੋਲਣਾ ਚਾਹੁੰਦਾ ਜੀ ਸਾਡੇ ਚ ਕੋਈ? ਸਤਿ ਸ੍ਰੀ ਅਕਾਲ ਭਾਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰਜੀਤ ਸਿੰਘ ਜੀ।
ਇਹ ਸਰਕਾਰ ਤੋਂ ਕੋਈ ਮੰਗ ਕਰਦੇ ਆ ਜੀ?
ਸਰਕਾਰ ਤੋਂ ਆਹ ਨਾਲ ਰੇਲਿੰਗ ਲੱਗਣੀ ਚਾਹੀਦੀ ਜੀ।
ਹਾਂਜੀ,
ਇਹ ਕੋਰਟ ਤੋਂ ਲੱਗ ਕੇ ਸਾਡੇ ਆਦਮਪੁਰ ਤੱਕ ਲਾਗੇ ਤਾਗੇ ਰੇਲਿੰਗ ਹੈ ਨਹੀਂ, ਜਿੱਥੇ ਕਿਤੇ ਉਧਰੋਂ ਰਾਹ ਚੜ੍ਹਦੇ ਉੱਥੋਂ ਰੇਲਿੰਗ ਲੱਗੀ ਆ।
ਠੀਕ ਹੈ ਜੀ।
ਇਹ ਨਾਲ ਰੇਲਿੰਗ ਲੱਗਣ ਕਾਰਨ ਵੱਡੇ ਵੱਡੇ ਹਾਦਸੇ ਹੁੰਦੇ ਆ।
ਆਜ ਮਹੀਨੇ ਆਏ ਦਿਨ ਗੱਡੀ ਕੋਈ ਨਾ ਕੋਈ ਡਿੱਗੀ ਰਹਿੰਦੀ ਆ।
ਆਏ ਦਿਨ ਕੋਈ ਨਾ ਕੋਈ ਇੱਥੇ ਡਿੱਗੀ ਰਹਿੰਦੀ ਜੀ। ਆ ਤਿੰਨ ਚਾਰ ਦਾ ਟਿੱਪਰ ਸਾਡੇ ਦੇਖਦਿਆਂ ਦੇਖਦਿਆਂ ਬਜਰੀ ਵਾਲੇ ਵਿਚਾਰੇ ਚਲ ਗਏ ਆ। ਗੱਡੀਆਂ ਲੋਡ ਹੁੰਦੀਆਂ ਮਾੜੀ ਜਿਹੀ ਕੱਚੇ ਜਾਂਦੀ ਤੇ ਗੱਡੀ ਖਿੱਚ ਕੇ ਲੈ ਜਾਂਦੀ।
ਇੱਕ ਤੁਸੀਂ ਟਿੱਪਰ ਵਾਲਿਆਂ ਨੂੰ ਵੀ ਰਿਕੁਐਸਟ ਕਰੋ, ਇਹ ਸਾਈਡ ਨਹੀਂ ਦਿੰਦੇ ਛੋਟੀਆਂ ਗੱਡੀਆਂ ਨੂੰ, ਇਹ ਅੜ ਕੇ ਗੱਭੇ ਚੱਲਦੇ ਆ।
ਨਹੀਂ, ਇਹਨਾਂ ਨੂੰ ਟਿੱਪਰਾਂ ਵਾਲਿਆਂ ਨੂੰ ਵੀ ਵੈਸੇ ਤਾਂ ਰਿਕੁਐਸਟ ਆ ਵੀ ਇਹਨਾਂ ਨੂੰ ਇੱਧਰ ਨਹੀਂ ਜਾਣਾ ਚਾਹੀਦਾ। ਉੱਧਰ ਟੂਲ ਪਲਾਜ਼ਾ ਬਚਾਉਂਦੇ ਇੱਧਰ ਦੀ ਆਉਂਦੇ ਆ।
ਹਾਂਜੀ ਜਣਾ, ਹਾਂਜੀ ਹਾਂਜੀ ਹਾਂਜੀ,
ਆ ਬਹੁਤ ਵੱਡਾ ਹਾਦਸਾ ਹੋ ਗਿਆ ਤੇ ਸ਼ੁਕਰ ਆ ਡਰਾਈਵਰ ਦੀ ਜਾਨ ਬਚ ਗਈ ਆ।
ਠੀਕ ਆ ਜੀ, ਤੁਹਾਡਾ ਵੀ ਧੰਨਵਾਦ ਜੀ।
ਹਾਂਜੀ, ਬੜੀ ਮਿਹਰਬਾਨੀ।
ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਕੋਟਫਤੂਹੀ ਜੀ।
ਬੰਦਾ ਬਚ।